ਜੀ ਆਇਆਂ ਸ਼ੁਕਰੀਆ ਤੁਸੀਂ ਅੱਜ ਇੱਕ ਵਾਰ ਫੇਰ ਤਨਾਸ ਭਵਨ ਦੇ ਵਿਰੇਚ ਆਇਓ ਸੋ ਮੋٹے ਤੌਰ ਤੇ ਅ ਅੱਜ ਜਿਹੜੀ ਕਣਕ ਦੀ ਖਰੀਦ ਦੀ ਸਮਾਪਤੀ ਦਾ ਜਿਹੜਾ ਕੱਲ 15 April ਲਾਸਟ ਡੇਟ ਸੀਗੀ ਸੋ ਉਹਦੇ ਨਾਲ ਜੁੜੇ ਸਾਰੇ ਤੱਥ ਟੋਟਲ ਪ੍ਰੋਕਿਊਰਮੈਂਟ ਦੇ ਦੌਰਾਨ ਜਿੰਨੀ ਐਕਸਰਸਾਈਜ਼ ਵੱਖ-ਵੱਖ ਸਾਈਡਾਂ ਤੋਂ ਡਿਪਾਰਟਮੈਂਟ ਨੇ ਕੀਤੀ ਆ ਸੋ ਉਹ ਕੁਝ ਤੱਥ ਜਿਹੜੇ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਸੋ ਸਭ ਤੋਂ ਜਿਹੜੀ ਸਾਨੂੰ ਤਸੱਲੀ ਵਾਲੀ ਗੱਲ ਇਹ ਆ ਕਿ ਸਾਡਾ ਸੀਜ਼ਨ ਨਿਰਵਿਘਨ ਚੱਲਿਆ ਬੇਸ਼ੱਕ ਕੁਦਰਤ ਦੀਆਂ ਕੁਝ ਇੱਕ ਦੋ ਮਾਰਾਂ ਵਿੱਚ ਛੋਟੀਆਂ-ਮੋਟੀਆਂ ਪਈਆਂ ਨੇ ਚਾਹੇ ਉਹ ਬਰਸਾਤ ਦੇ ਰੂਪ ਚਾ ਜਾਂ ਝੱਖੜ ਦੇ ਰੂਪ ਚ ਰਹੀ ਹੈ ਪਰ ਇਹਦੇ ਬਾਵਜੂਦ ਜਿਹੜਾ ਸੀਜ਼ਨ ਆ ਉਹ ਖੂਬਸੂਤਰਿਆ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਸੋ ਟੋਟਲ ਪੰਜਾਬ ਦੇ ਅੰਦਰ ਇਹਨਾਂ ਦਿਨਾਂ ਦੇ ਦੌਰਾਨ ਡੇਢ ਮਹੀਨੇ ਚ ਪੰਜਾਬ ਦੀਆਂ ਮੰਡੀਆਂ ਚ ਸਾਡੇ ਕੋਲ 7,24,000 7,24,405 ਕਿਸਾਨ ਜਿਹੜੇ ਉਹ ਆਪਣੀ ਫਸਲ ਨੂੰ ਲੈ ਕੇ ਆਏ ਆ 7,24,405 ਕਿਸਾਨ ਆਪਣੇ ਜਿਹੜੇ ਉਹ ਮੰਡੀਆਂ ਦੇ ਵਿੱਚ ਫਸਲ ਲੈ ਕੇ ਆਏ ਆ ਸੋ ਇਹ ਜਿੰਨੇ ਵੀ ਕਿਸਾਨ ਮੰਡੀ ਚ ਆਏ ਆ ਇਨਾਂ ਦੁਆਰਾ ਮੰਡੀ ਦੇ ਵਿੱਚ 130 ਲੱਖ 3000 ਐਮਟੀ 130 ਲੱਖ 3000 ਐਮਟੀ ਜਿਹੜੀ ਕਣਕ ਹੈ ਉਹ ਮੰਡੀ ਚ ਪਹੁੰਚੀ ਆ ਜਿਹੜੇ ਵੱਖ-ਵੱਖ ਖਰੀਦ ਕੇਂਦਰਾਂ ਦੇ ਉੱਤੇ ਸੋ ਇਹ 130 ਹਜ਼ਾਰ ਜਿਹੜੀ ਅਰਾਈਵਲ ਸਾਡੇ ਕੋਲ ਪਹੁੰਚੀ ਆ ਇਹਦੇ ਵਿੱਚੋਂ 119 ਲੱਖ 23600 119 ਲੱਖ 23600 ਸਾਡੀਆਂ ਵੱਖ-ਵੱਖ ਜਿਹੜੀਆਂ ਸਰਕਾਰੀ ਏਜੰਸੀਜ਼ ਨੇ ਮਾਰਕਵੇਡਾ ਪਨਗਰੇਨ ਪੰਸਪਾ ਜਾਂ ਐਫਸੀਆਈ ਹੈ ਇਹਨੇ ਖਰੀਦੀ ਹੈ ਤੇ ਇਸ ਤੋਂ ਇਲਾਵਾ 10 ਲੱਖ 79000 ਇਹ ਜਿਹੜੇ ਉਹ ਪ੍ਰਾਈਵੇਟ ਖਰੀਦ ਪੰਜਾਬ ਚ ਹੋਈ ਹੈ ਪਿਛਲੇ ਸਮਿਆਂ ਦੇ ਨਾਲੋਂ ਜਿਹੜੀ ਉਹ ਜ਼ਿਆਦਾ ਥੋੜੀ ਪੰਜਾਬ ਦੇ ਅੰਦਰ ਪ੍ਰਾਇਸ ਗ੍ਰਿਡ ਕੀਤੀ ਆ ਸੋ ਮੈਂ ਇਹ ਕਹਿ ਸਕਦਾ ਕਿ ਜਿਹੜਾ ਉਹ ਟੋਟਲ ਅਰਾਈਵਲ ਜਿੰਨੀ ਮੰਡੀ ਚ ਆਈ ਹੈ ਉਹ ਅਸੀਂ ਕੰਪਲੀਟ ਜਿਹੜੀ ਉਹ ਕਰ ਚੁੱਕੇ ਹਾਂ ਉਹਨੂੰ ਖਰੀਦ ਲਈ ਗਈ ਹੈ ਸੋ ਇਹ ਜਿਹੜੀ 130 ਲੱਖ ਐਮਪੀ ਮੰਡੀ ਚ ਕਣਕ ਆਈ ਹੈ ਉਹਦਾ ਜਿਹੜੀ ਖਰੀਦੀ ਗਈ ਹੈ ਉਹਦੀ ਬਣਦੀ ਜਿਹੜੀ ਪੇਮੈਂਟ ਆ ਕਿਸਾਨ ਦੇ ਖਾਤੇ ਚ ਉਹ 28500 ਕਰੋੜ ਰੁਪਇਆ 28500 ਕਰੋੜ ਰੁਪਇਆ ਜੋ ਕਿਸਾਨ ਦਾ ਬਣਦਾ ਐਮ ਐਸ ਪੀ ਦੇ ਮੁਤਾਬਕ ਚੋਹੀ 125 ਰੁਪਏ ਜੋ ਐਮ ਐਸ ਪੀ ਆ ਉਹ ਕਿਸਾਨ ਦੇ ਖਾਤਿਆਂ ਚ ਅਸੀਂ ਜਿਹੜੇ ਪਾ ਚੁੱਕੇ ਆ ਸੋ ਮੁਕੰਮਲ ਤੌਰ ਤੇ ਕਿਸਾਨ ਨੂੰ ਜਿਹੜਾ ਉਹ ਉਹ ਮੰਡੀ ਚੋ ਬੇਲਾ ਕਰ ਦਿੱਤਾ ਗਿਆ ਸੋ ਇਸ ਤੋਂ ਇਲਾਵਾ ਜਿਹੜੀ ਅਸੀਂ ਖਰੀਦੀ ਹੈ ਜਿੰਨੀ ਵੀ ਕਣਕ ਖਰੀਦੀ ਹੈ ਇਹਦੇ ਵਿੱਚੋਂ 151000 ਨੇ 104 ਲੱਖ ਸੋ। 104 ਲੱਖ 51000 ਇਹ ਅਸੀਂ ਇਹਦੀ ਲਿਫਟਿੰਗ ਕਰ ਚੁੱਕੇ ਆ ਤੇ ਰੈਂਟੀ ਜਿਹੜੀ ਲਿਫਟਿੰਗ ਹੈ 1472000 ਇਹ ਕਿਉਂਕਿ ਹਰ ਰੋਜ਼ ਅਸੀਂ 2.5 ਲੱਖ ਦੇ ਕਰੀਬ ਜਿਹੜੀ ਉਹ ਲਿਫਟਿੰਗ ਕਰਦੇ ਆ ਸੋ 6 ਔਰ 7 ਦਿਨ ਦੇ ਅੰਦਰ ਜਿਹੜੀ ਲਿਫਟਿੰਗ ਹੈ ਉਹ ਵੀ ਮੰਡੀਆਂ ਦੇ ਵਿੱਚੋਂ 100% ਜਿਹੜੀ ਉਹ ਅਸੀਂ ਪੂਰੀ ਕਰ ਲਵਾਂਗੇ ਸੋ ਜਿਹੜੀ ਕਣਕ ਅਸੀਂ ਲਿਫਟਿੰਗ ਕੀਤੀ ਹੈ ਖਰੀਦਣ ਤੋਂ ਬਾਅਦ ਇਹਦੇ ਵਿੱਚੋਂ 30 ਲੱਖ 4000 ਜਿਹੜੇ ਉਹ ਸਾਡੇ ਸਟੋਰਸ ਪੁਆਇੰਟ ਨੇ ਸਟੇਟ ਦੇ ਔਰ 57 ਲੱਖ ਇਹ ਜਿਹੜੀਆਂ ਸਾਡੀਆਂ ਓਪਨ ਪਲਾਂਥਾਂ ਅਸੀਂ ਬਣਾਈਆਂ ਜਾਂ ਸਾਡੀਆਂ ਰਾਈਸ ਮਿਲਾਂ ਦੇ ਅੰਦਰ ਉਹ ਅਸੀਂ ਕਰ ਚੁੱਕੇ ਹਾਂ ਸੋ ਟੋਟਲ 87 ਲੱਖ ਐਮਟੀ ਜਿਹੜੀ ਉਹ ਅਸੀਂ ਉਹਨੂੰ ਕਵਰਡ ਕਰ ਲਿਆ ਤੇ 87 ਲੱਖ 41 ਹਜ਼ਾਰ ਤੋਂ ਇਸ ਤੋਂ ਇਲਾਵਾ ਜਿਹੜੀ ਡਾਇਰੈਕਟ ਡਿਲੀਵਰੀ ਆ ਜਿਹੜੀ ਐਫਸੀਆਈ ਵਕਫ ਵਕਫ ਥਾਮਾ ਤੇ ਲੈ ਜਾਂਦੀ ਆ ਸਟੇਟ ਦੇ ਵਿੱਚੋਂ ਡਾਇਰੈਕਟ ਮੰਡੀਆਂ ਚੋਂ ਉਹ 10 ਲੱਖ 50 ਹਜ਼ਾਰ ਡਾਇਰੈਕਟ ਡਿਲੀਵਰੀ ਐਫਸੀਆਈ ਨੇ ਕੀਤੀ ਆ ਸੋ ਇਸ ਤੋਂ ਇਲਾਵਾ ਜਿਹੜੇ ਐਫਸੀਆਈ ਦੇ ਐਫਸੀਆਈ ਦੀਆਂ ਪਲੰਥਾਂ ਜਾਂ ਉਹਨਾਂ ਦੇ ਜਿਹੜੇ ਸਟੋਰਸ ਪੁਆਇੰਟ ਨੇ ਉਹਨਾਂ ਦੇ ਵਿੱਚ 7 ਲੱਖ 70 ਹਜ਼ਾਰ ਉਹ ਸਟੋਰੇਜ ਕਰ ਲਈ ਗਈ ਹੈ ਉਹਨਾਂ ਵੱਲੋਂ ਸੋ ਟੋਟਲ 1827000 ਐਮਟੀ ਜਿਹੜੀ ਆ ਉਹ ਐਫਸੀਆਈ ਨੇ ਵੀ ਲਿਫਟਿੰਗ ਤੋਂ ਬਾਅਦ ਉਹਨੂੰ ਸਟੋਰਸ ਕਰ ਲਿਆ ਸੋ ਮੋٹے ਤੌਰ ਤੇ ਇਹ ਜਿਹੜੇ 2-3 ਸਵਾਲ ਸੀਗੇ ਸੋ ਮੈਂ ਕਿਉਂਕਿ ਆਪ ਮੇਰੇ ਸਾਰੇ ਅਧਿਕਾਰੀ ਸੇਬਾਨ ਲਗਾਤਾਰ ਇਹ ਡੇਢ ਮਹੀਨਾ ਸੀ ਮੰਡੀਆਂ 'ਚ ਰਹੇ ਆ ਔਰ ਮੈਂ 19 ਜ਼ਿਲ੍ਹਿਆਂ ਦੇ ਅੰਦਰ ਖੁਦ ਜਾ ਕੇ ਆਇਆ ਸੋ ਮੈਂ ਅੱਜ ਤੁਹਾਡੇ ਚੈਨਲ ਦੇ ਉੱਤੇ ਇਸ ਗੱਲ ਦੀ ਤਸੱਲੀ ਵੀ ਮਹਿਸੂਸ ਕਰਦਾ ਔਰ ਸਾਰੇ ਸਾਡੇ ਜਿੰਨੇ ਚਾਇਓ ਹੈੱਡ ਕੁਆਟਰ ਦੇ ਆਫੀਸਰ ਸਵਾਰ ਨੇ ਚਾਹੇ ਸਾਡੇ ਜ਼ਿਲ੍ਹਿਆਂ ਦੇ ਆਫੀਸਰ ਸਵਾਰ ਨੇ ਜਾਂ ਸਾਡੇ ਕਰਮਚਾਰੀ ਨੇ ਮੈਂ ਸਾਰਿਆਂ ਨੂੰ ਐਪਰੀਸ਼ੀਏਟ ਵੀ ਕਰਦਾ ਹਾਂ ਨੇ ਬੜਾ ਵਿਪਰੀਤ ਸਥਿਤੀਆਂ ਦੇ ਅੰਦਰ ਪ੍ਰੋਕਿਉਰਮੈਂਟ ਨੂੰ ਸ਼ਾਨਦਾਰ ਕਰਵਾਇਆ ਔਰ ਇੱਕ ਸਿੰਗਲ ਵੀ ਕਿਸਾਨ ਦੀ ਕਿਤੇ ਕੋਈ ਰੈਜ਼ੈਂਟਮੈਂਟ ਜਿਹੜੀ ਆਹੋ ਅਸਕਾਇਦ ਰੂਚ ਪੰਜਾਬ ਚ ਨਹੀਂ ਮਿਲੇ ਕਿਸੇ ਨੇ ਕਿਹਾ ਕਿ ਮੇਰੀ ਪੇਮੈਂਟ ਨਹੀਂ ਪਈ ਮੇਰੀ ਖਰੀਦ ਨਹੀਂ ਹੋਈ ਸੋ ਜਿਹੜੀ ਮਾਨਜੁਗ ਮੋੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਵਾਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਚੱਕਾਂਗੇ ਐਮਐਸਪੀ ਦੇ ਉੱਤੇ ਔਰ ਉਹਦਾ ਜਿਹੜਾ ਮਤਲਬ ਕਿਸਾਨ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਸੀਂ ਪੇਮੈਂਟ ਪਾਵਾਂਗੇ ਸੋ ਬੜਾ ਰੋਸ਼ਨ ਔਰ ਸ਼ਾਨਦਾਰ ਇਸ ਸੀਜ਼ਨ ਸਾਡੇ ਸਾਰੇ ਕਰਮਚਾਰੀ ਸਭਾ ਨੇ ਵਿਸ਼ੇ ਸਭਾ ਨੇ ਦਿੰਦਾਤ ਮੈਂਦ ਕਰਕੇ ਨੇਪਰੇ ਚਾੜਿਆ ਔਰ ਇਹ ਮੋٹے ਤੌਰ ਤੇ ਅੱਜ ਜਿਹੜਾ ਪ੍ਰੋਕਿਊਰਮੈਂਟ ਦਾ ਜਿਹੜਾ ਤੱਥ ਨੇ ਜਿਹੜੀ ਅਸੀਂ ਕੀਤੀ ਹੈ ਨਾ 1.5 ਮਹੀਨੇ ਦੇ ਦੌਰਾਨ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ